ਹਾਂਜੀ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਸਾਡੇ YouTube channel Exam Study with Job Alert ਤੇ। ਤਾਂ ਇਹਦੀ ਅਪਡੇਟ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਹੇ ਹਾਂ। ਸੋ ਕੱਲ੍ਹ ਦੀ ਛੁੱਟੀ ਨੂੰ ਲੈ ਕੇ ਅਪਡੇਟ ਆਈ ਹੈ। ਕੱਲ੍ਹ ਨੂੰ ਤੇਈ ਅਕਤੂਬਰ ਹੈ, ਅੱਜ ਵਿਸ਼ਵਕਰਮਾ ਦੀ ਛੁੱਟੀ ਹੈ। ਸੋ ਕੱਲ੍ਹ ਪਰਸੋਂ ਹੈ ਜਿਹੜੀ ਦੀਵਾਲੀ ਵੀ ਮਨਾਈ ਗਈ ਸੀ, ਕੱਲ੍ਹ ਵੀ ਦੀਵਾਲੀ ਮਨਾਈ ਗਈ ਹੈ। ਇਸ ਵਾਰ ਦੋ ਤਰੀਕਾਂ ਦੇ ਵਿੱਚ ਦੀਵਾਲੀ ਆਈ ਹੈ। ਤਾਂ ਕੱਲ੍ਹ ਦੀ ਛੁੱਟੀ ਐਲਾਨੀ ਗਈ ਹੈ ਸਰਕਾਰ ਦੇ ਵੱਲੋਂ। ਹੁਣ ਇੱਥੇ ਵਿਦਿਅਕ ਅਦਾਰੇ, ਕਾਲਜ, ਸਰਕਾਰੀ ਦਫ਼ਤਰ ਖੁੱਲ੍ਹੇ ਰਹਿਣਗੇ ਜਾਂ ਬੰਦ ਰਹਿਣਗੇ, ਇਹ ਜਾਣਕਾਰੀ ਤੁਹਾਨੂੰ ਸਹੀ ਦੇਣੀ ਹੈ, ਕਿਉਂਕਿ ਇਸ ਤੋਂ ਪਹਿਲਾਂ ਕੋਈ ਅਫਵਾਹ ਆ ਜੇ, ਤੁਸੀਂ ਘਰ ਬੈਠੇ ਰਹੋ, ਤੁਹਾਡੀ ਗੈਰ ਹਾਜ਼ਰੀ ਪੈ ਗਈ, ਤਾਂ ਇਹ ਨਹੀਂ ਹੋ ਸਕਦਾ। ਤਾਂ ਸਾਰੀ ਜਾਣਕਾਰੀ ਵਿਸਤਾਰ ਨਾਲ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤਾਂ ਇਸ ਤੋਂ ਪਹਿਲਾਂ ਸਕੂਲਾਂ, ਕਾਲਜਾਂ ਅਤੇ ਹੋਰ ਸੰਸਥਾਵਾਂ ਦੇ ਵਿੱਚ ਵੀਹ ਤਰੀਕ ਨੂੰ ਦੀਵਾਲੀ ਦੀ ਛੁੱਟੀ ਦਾ ਐਲਾਨ ਜਿਹੜਾ ਸਰਕਾਰ ਦੇ ਵੱਲੋਂ ਜਾਰੀ ਸਰਕਾਰੀ ਕੈਲੰਡਰ ਦੇ ਅਨੁਸਾਰ ਕੀਤਾ ਗਿਆ ਸੀ, ਤੇ ਕਈ ਨਿੱਜੀ ਸੰਸਥਾਵਾਂ ਨੇ ਦੀਵਾਲੀ ਦੀ ਛੁੱਟੀ ਹੈ ਜਿਹੜੀ ਉਹ ਇੱਕੀ ਅਕਤੂਬਰ ਨੂੰ ਵੀ ਕੀਤੀ ਸੀ ਤੇ ਵੀਹ ਨੂੰ ਵੀ ਐਲਾਨ ਕੀਤਾ ਹੋਇਆ ਸੀ। ਇਸ ਤੋਂ ਬਾਅਦ ਪੰਜਾਬ ਦੇ ਵਿੱਚ ਦੋ ਹੋਰ ਛੁੱਟੀਆਂ ਜਿਹੜੀਆਂ ਹੁਣ ਇੱਕ ਇੱਕੋ ਸਮੇਂ ਆਉਣ ਵਾਲੀਆਂ ਨੇ। ਸੋ ਯਾਨੀ ਕਿ ਇੱਕ ਤਾਂ ਅੱਜ ਹੋ ਗਈ ਵਿਸ਼ਵਕਰਮਾ ਦੀ, ਤਾਂ ਅੱਜ ਰਾਜ ਭਰ ਦੇ ਵਿੱਚ ਇਹ ਛੁੱਟੀ ਹੈ ਜਿਹੜੀ ਲਾਗੂ ਕੀਤੀ ਗਈ ਹੈ। ਇਸ ਦੌਰਾਨ ਸਾਰੇ ਸਕੂਲ, ਕਾਲਜ ਅਤੇ ਹੋਰ ਸਰਕਾਰੀ ਦਫ਼ਤਰ ਹੈ ਜਿਹੜੇ ਉਹ ਬੰਦ ਰਹਿਣਗੇ। ਤਾਂ ਤੀਹ ਅਕਤੂਬਰ ਕੱਲ੍ਹ ਨੂੰ ਹੈ। ਇਸ ਦਿਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦਾ ਗੁਰਗੱਦੀ ਦਿਵਸ ਹੈ, ਜਿਹਦੇ ਕਾਰਨ ਪੰਜਾਬ ਸਰਕਾਰ ਨੇ ਰਾਜ ਦੇ ਵਿੱਚ ਰਾਖਵੀਂ ਛੁੱਟੀ ਦਾ ਐਲਾਨ ਕੀਤਾ ਹੈ। ਹਾਲਾਂਕਿ ਇਸ ਦਿਨ ਸਕੂਲ, ਕਾਲਜ ਅਤੇ ਦਫ਼ਤਰ ਹੈ ਜਿਹੜੇ ਉਹ ਖੁੱਲ੍ਹੇ ਰਹਿਣਗੇ, ਪਰ ਸਰਕਾਰੀ ਕਰਮਚਾਰੀ ਨੇ ਜਿਹੜੇ ਉਹ ਆਪਣੀ ਲੋੜ ਦੇ ਅਨੁਸਾਰ ਇਸ ਦਿਨ ਛੁੱਟੀ ਲੈ ਸਕਦੇ ਹੈ। ਰਾਖਵੀਆਂ ਛੁੱਟੀਆਂ ਦੀ ਗੱਲ ਕਰੀਏ ਤਾਂ ਸਰਕਾਰ ਜੋ ਨੋਟੀਫਿਕੇਸ਼ਨ ਜਾਰੀ ਕਰਦੀ ਹੈ ਰਾਖਵੀਆਂ ਛੁੱਟੀਆਂ ਦੇ ਸੰਬੰਧ ਵਿੱਚ, ਤਾਂ ਇਸ ਸਾਲ ਕੁੱਲ ਅਠਾਈ ਰਾਖਵੀਆਂ ਛੁੱਟੀਆਂ ਨੇ। ਹਰੇਕ ਸਰਕਾਰੀ ਕਰਮਚਾਰੀ ਆਪਣੀ ਇੱਛਾ ਦੇ ਅਨੁਸਾਰ ਇਹਨਾਂ ਦੇ ਵਿੱਚੋਂ ਕਿਸੇ ਵੀ ਦੋ ਛੁੱਟੀਆਂ ਦਾ ਲਾਭ ਲੈ ਸਕਦਾ ਹੈ। ਹਾਲਾਂਕਿ ਇਹਨਾਂ ਦਿਨਾਂ ਦੌਰਾਨ ਦਫ਼ਤਰੀ ਕੰਮ ਆਮ ਵਾਂਗ ਜਾਰੀ ਰਹਿੰਦਾ ਹੈ, ਸਕੂਲ ਕਾਲਜ ਖੁੱਲ੍ਹੇ ਰਹਿੰਦੇ ਹੈ। ਤਾਂ ਇਹ ਸਰਕਾਰੀ ਕਰਮਚਾਰੀ ਦੋ ਛੁੱਟੀਆਂ ਅਠਾਈ ਛੁੱਟੀਆਂ ਦੇ ਵਿੱਚੋਂ ਲੈ ਸਕਦੇ ਆ ਤਿਉਹਾਰਾਂ ਦੇ ਦਿਨਾਂ ਤੇ, ਜੋ ਵੀ ਰੂਲ ਹੁੰਦੇ ਨੇਗੇ ਜੋ ਇਹਦੇ ਵਿੱਚ ਦੱਸੇ ਗਏ ਹੈ। ਤਾਂ ਇਹ ਸਾਰੀ ਇਸ ਛੁੱਟੀ ਦੀ ਜਾਣਕਾਰੀ ਹੈ। ਅਫਵਾਹਾਂ ਤੋਂ ਬਚਿਓ, ਜਾਣਕਾਰੀ ਨੂੰ ਸ਼ੇਅਰ ਕਰ ਦਿਓ। ਅੱਗੇ ਜੋ ਅਪਡੇਟਸ ਆਉਣਗੀਆਂ, ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਰਹਾਂਗੇ। ਚੈਨਲ ਨਾਲ ਜੁੜੇ ਰਹੋ। ਧੰਨਵਾਦ ਜੀ।